ਤਹੋਸ਼ਿਆਰਪੁਰ ਦੇ ਕੰਟਾਕਰ ਚੌਂਕ ਤੇ ਵਿੱਚ ਇੱਕ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਨੇਤਾ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤੀਸ਼ੀ ਖਿਲਾਫ ਜ਼ੋਰ ਦਾ ਪ੍ਰਦਰਸ਼ਨ ਕੀਤਾ ਗਿਆ। ਭਾਜਪਾ ਵਰਕਰਾਂ ਆਤੀਸ਼ੀ ਦਾ ਪੁਤਲਾ ਲਾਇਆ ਕਿ ਮੌਕੇ ਤੇ ਪੂਜੇ ਅਤੇ ਨਾਅਰੇਬਾਜ਼ੀ ਕਰਦਿਆਂ ਹੋਇਆਂ ਪੁਤਲਾ ਫੁਕਿਆ। ਇਸ ਪ੍ਰਦਰਸ਼ਨ ਦੇ ਦੌਰਾਨ ਗੁਰੂ ਸਾਹਿਬਾਨ ਬਾਰੇ ਆਤੀਸ਼ੀ ਦੇ ਵੱਲੋਂ ਦਿੱਤੇ ਗਏ ਕਥਿਤ ਅਪਮਾਨਜਨਕ ਬਿਆਨ ਦੇ ਵਿਰੋਧ ਵਿੱਚ ਕੀਤਾ ਗਿਆ। ਪ੍ਰਦਰਸ਼ਨ ਦੀ ਅਗਵਾਈ ਭਾਜਪਾ ਦੇ ਸੀਨੀਅਰ ਨੇਤਾ ਅਤੇ ਸਾਬਕਾ ਰਾਜ ਸਭਾ ਮੈਂਬਰ ਅਤੇ ਹਿਮਾਚਲ ਪ੍ਰਦੇਸ਼ ਦੇ ਪਰਿਵਾਰੀ

ਐਕਸੀਐਮ ਆਤਸ਼ੀ ਆਮ ਆਦਮੀ ਪਾਰਟੀ ਦੀ ਗਰੁੱਪ ਲੀਡਰ ਹੈ ਕੱਲ ਵਿਧਾਨ ਸਭਾ ਦੇ ਵਿੱਚ ਜਿਸ ਢੰਗ ਨਾਲ ਉਸਨੇ ਗੁਰੂਆਂ ਦੇ ਸ਼ਬਦ ਨੂੰ ਯੂਜ਼ ਕਰਦੇ ਹੋਏ ਅਪਮਾਨਿਤ ਸ਼ਬਦ ਯੂਜ਼ ਕੀਤੇ ਹੈ ਉਹਦੀ ਸਖਤ ਬੋਧਤਾ ਅਸੀਂ ਕਰਦੇ ਹਾਂ ਸਾਰੇ ਦੇਸ਼ ਭਾਰਤੀ ਜਨਤਾ ਪਾਰਟੀ ਅੱਜ ਉਹਦਾ ਪਤਲਾ ਫੂਕੇ ਇਹ ਅਹਿਸਾਸ ਕਰਾ ਰਹੀ ਹੈ ਕਿ ਗੁਰੂਆਂ ਦਾ ਅਪਮਾਨ ਇਹ ਹਿੰਦੁਸਤਾਨ ਨਹੀਂ ਸਹੇਗਾ ਗੁਰੂਆਂ ਦਾ ਅਪਮਾਨ ਜਿਹੜਾ ਹੈ ਉਹ ਇਹ ਦੇਸ਼ ਦੇ ਲੋਕ ਨਹੀਂ ਸਹਿਣਗੇ ਹੁਣੇ-ਹੁਣੇ ਦੇਸ਼ ਨੇ ਬੜੀ ਸ਼ਰਧਾ ਦੇ ਨਾਲ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਅਛੀਦੀ ਦਿਵਸ ਮਨਾਇਆ ਉਸ ਤੋਂ ਬਾਅਦ ਚਾਰ ਸ਼ਹਿਬਜ਼ਾਦੀਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਕਿ ਸਾਡੇ ਸਾਰੇ ਕਾਰਜਕਮ ਹੋਏ ਨੇ ਗੁਰੂ ਤੇਗ ਬਹਾਦਰ ਜੀ ਅਗਰ ਗੋਵਿੰਦ ਸਿੰਘ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਸਾਰੇ ਪ੍ਰੋਗਰਾਮ ਹੋਏ ਨੇ ਲੇਕਿਨ ਉੱਥੇ ਇਹਨਾਂ ਨੇ ਦੇਸ਼ ਦੇ ਵਿੱਚ ਜਿਹੜਾ ਵਾਤਾਵਰਣ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਗੁਰੂਆਂ ਦੇ ਨਾਮ ਨੂੰ અપਮਾਨਿਤ ਕਰਕੇ ਵਿਧਾਨ ਸਭਾ ਦੇ ਵਿੱਚ ਜਿਸ ਢੰਗ ਦੇ ਨਾਲ ਉੱਚੀ ਉੱਚੀ ਬੋਲ ਕੇ ਇਹਨਾਂ ਨੇ ਉਹ ਗੱਲ ਨੂੰ ਕਿਹਾ ਕਿ ਕੰਪੇਅਰ ਕੀਤਾ ਜਿਸ ਢੰਗ ਨਾਲ ਉਹ ਨਿੰਦਾ ਦੇ ਯੋਗ ਹੈ ਇਹਨੂੰ ਦੇਸ਼ ਮਾਫ ਨਹੀਂ ਕਰੇਗਾ ਅੱਜ ਸਾਰੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਅੱਜ ਪਤਲਾ ਫੂਕੇ ਇਹ ਜਾਂ ਦੋਸ਼ ਹੈ ਉਹ ਪ੍ਰਗਟ ਕਰ ਰਹੇ ਆਂ ਇੱਕ ਸੰਦੇਸ਼ ਦੇ ਰਹੇ ਆਂ ਕਿ ਇਦਾਂ ਦਾ ਬਕਵਾਸ ਵਾਈ ਜਿਹੜੀ ਹੈ ਇਹ ਹਿੰਦੁਸਤਾਨ ਦੇ ਲੋਕ ਨਹੀਂ ਚੱਲਣਗੇ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਸਪੀਕਰ ਸਾਹਿਬ ਨੂੰ ਵੀ ਚਾਹੀਦਾ ਕਿ ਉਸ ਨੂੰ ਡਿਸਮੈਂਬਰ ਜਿਹੜਾ ਹੈ ਕੀਤਾ ਜਾਵੇ ਆਮ ਆਵਾ ਦੀ ਪਾਰਟੀ ਉਸ ਤੋਂ ਅਸਤੀਫਾ ਲਵੇ ਔਰ ਆਕੇ ਉਹ ਕਾਲ ਤੱਕ ਤੇ ਮਾਫੀ ਮੰਗੇ ਤਾਂ ਕਿ ਸਾਡੇ ਜਿਹੜੇ ਸੈਂਟੀਮੈਂਟਸ ਹਰਟ ਹੋਏ ਆ ਉਹਨਾਂ ਨੂੰ ਘੱਟ ਤੋਂ ਘੱਟ ਕੋਈ ਮੱਲਮ ਲਾਨ ਲਈ ਇੱਕ ਕਾਰਵਾਈ ਹੋਵੇ ਔਰ ਗੁਰਮੈ ਨਹੀਂ ਦੇਖਿਆ ਜਾਵੇ ਜੇ ਕੋਈ ਆਮ ਆਦਮੀ ਨੇ ਇੱਕ ਵੀ ਇਤਨੀ ਗੱਲ ਉਹਨੂੰ ਨਾਲ ਹੀ ਸਗਾਂ ਮੇਜਣੀ ਸੀ ਬਿਲਕੁਲ ਇਹ ਤਾਂ ਮੈਂ ਸਮਝਦਾ ਕਿ ਸਾਡੇ ਇਤਿਹਾਸ ਦੇ ਵਿੱਚ ਸਭ ਨਾਲੋਂ ਕਾਨੂੰਨੀ ਹਰਕਤ ਹੈ ਕਿ ਇੱਕ ਵਿਧਾਨ ਸਭਾ ਦੇ ਪਲੇਟਫਾਰਮ ਦੇ ਉੱਤੇ ਜਿੱਥੇ ਡਿਸਕਸ਼ਨ ਚੱਲ ਰਹੀ ਸੀ ਗੁਰੂਆਂ ਉੱਤੇ ਉੱਥੇ ਇਹ અપਮਾਨਕ ਸ਼ਬਦ ਵਰਤਨਾ ਜਿਹੜਾ ਹੈ ਉਹ ਬਹੁਤ ਮੈਂ ਸਮਝਦਾ ਕਿ ਨਿੰਦਾ ਦੇ ਯੋਗ ਹੈ ਜਿੰਨਾ ਮਤਲਬ ਸ਼ਬਦ ਹੈ ਨਹੀਂ ਇਹਨੂੰ ਕੰਡੈਮ ਕਰ ਲਈ ਸ਼ਬਦ ਕੋਸ਼ ਦੇ ਵੀ ਸ਼ਬਦ ਹੈ ਨਹੀਂ ਜਿੰਨਾ ਇਹਨੂੰ ਕੰਡੈਮ ਕਰ ਸਕੀਏ ਤੇ ਅੱਜ ਇੱਕ ਸਿੰਬੋਲਿਕ ਤੌਰ ਤੇ ਅਸੀਂ ਦਾ ਪਤਲਾ ਪੂਰੇ ਆ ਔਰ ਮੰਗ ਕਰਦੇ ਆ ਕਿ ਇਸ ਦਸਤੀਫਾ ਦਿੱਤਾ ਜਾਵੇ। ਆਮ ਆਦਮੀ ਪਾਰਟੀ ਦੇ ਕਿ ਕਿਹੜਾ ਨਹੀਂ ਇਹ ਕਿਉਂਕਿ ਪੰਜਾਬ ਦੇ ਵਿੱਚ ਹਰ ਪਾਸੇ ਗੁਰਦੇਵ ਸਾਹਿਬ ਦੇ ਸਾਢੇ 20 ਬਣਾਇਆ ਜਾ ਰਿਹਾ ਤੇ ਦਿੱਲੀ ਵਿੱਚ ਇਹ ਕੰਮ ਹੋਇਆ ਜਾ ਰਿਹਾ। ਪਹਿਲਾਂ ਤਾਂ ਮੈਂ ਦੱਸਣਾ ਚਾਹਨੀ ਆ ਕਿ ਭਾਰਤੀ ਜਨਤਾ ਪਾਰਟੀ ਦੇ નેਤਵਿਤਵ ਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ નેਤਵਿਤਵ ਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸਾਰੇ ਦੇਸ਼ ਵਿੱਚ ਮਨਾਇਆ ਗਿਆ। ਔਰ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਚ ਹਰ ਮੰਡਲ ਸਤਰ ਤੇ ਬੂਥਸ ਕਰਤੇ ਇਹ ਜਿਹੜਾ ਕਿ 350ਵਾਂ ਸਾਲਾ ਮਨਾਇਆ ਗਿਆ ਲੇਕਿਨ ਬੜੀ ਜਿਹੜੇ ਘੋਰ ਨਿੰਦਾ ਮੈਂ ਕਰਦੀ ਆ ਅਤੀਸ਼ੀ ਮਰਲੇਨਾਂ ਦੀ ਆਪਣੇ ਆਪ ਨੂੰ ਪਤਾ ਨਹੀਂ ਸਮਝਦੀ ਕੀ ਆ ਜਿਨ੍ਹਾਂ ਨੇ ਇੰਨੇ ਗੰਦੇ ਸ਼ਬਦ ਸਾਡੇ ਗੁਰੂ ਸਾਹਿਬਾਨਾਂ ਵਾਸਤੇ ਕਹੇ ਨਹੀਂ ਉਥੇ ਵਿਧਾਨ ਸਭਾ ਦੇ ਵਿੱਚ ਉਸ ਤੋਂ ਬਾਅਦ ਵਿੱਚ ਜਿਹੜੀ ਉਹਨਾਂ ਦੀ ਮਾਨਸਿਕ ਸਵੀਕ੍ਰਿਤੀ ਆ ਉਹ ਤੇ ਇਹ ਹੀ ਦੱਸਦੀ ਆ ਕਿ ਉਹਨਾਂ ਨੂੰ ਉਹ ਇਹਦੇ ਨਾਲ ਬਿਲਕੁਲ ਸਹਿਮਤੀ ਰੱਖਦੇ ਨੇ ਜੇਕਰ ਉਹਨਾਂ ਨੇ ਉਸ ਵਕਤ ਉਹਨਾਂ ਨੂੰ ਲੱਗਦਾ ਕਿ ਮੇਰੇ ਮੂੰਹ ਚੋਂ ਗਲਤ ਸ਼ਬਦ ਨਿਕਲ ਗਏ ਮੰਨ ਲਓ ਕਿ ਉਹ ਸੋਚਦੇ ਕਿ ਉਹ ਮਾਫੀ ਮੰਗਦੇ ਔਰ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਔਰ ਮੈਂ ਇੱਕ ਚੰਨੀਆ ਕਿ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਜਾਵੇ ਸਪੀਕਰ ਦੁਆਰਾ ਉਸ ਵਿਧਾਨ ਸਭਾ ਦੇ ਵਿੱਚੋਂ ਔਰ ਉਹਨਾਂ ਨੂੰ ਇਹਦਾ ਅਸਤੀਫਾ ਵੀ ਦੇਣਾ ਚਾਹੀਦਾ ਜੋ ਉਹਨਾਂ ਨੇ ਸਾਡੇ ਪੰਜਾਬ ਦੇ ਲੋਕਾਂ ਦੇ ਦੇਸ਼ ਦੇ ਲੋਕਾਂ ਦੀ ਜਿਹੜੀ ਉਹਨਾਂ ਨੇ ਧਾਰਮਿਕ ਭਾਵਨਾਵਾਂ ਨੂੰ ਆਹਤ ਕੀਤਾ ਮੈਂ ਉਹਦੀ ਘੋਰ ਨਿੰਦਾ ਕਰਦਾ ਹਾਂ ਇਹ ਜਿਹੜਾ ਪਤਵੰਤੇ ਸਾਡੇ ਸਾਰਿਆਂ ਦੇ ਧਿਆਨ ਚਾ ਕਿ ਬੀਤੀ 6 ਜਨਵਰੀ ਨੂੰ ਦਿੱਲੀ ਦੀ ਰੇਖਾ ਗੁਪਤਾ ਸਰਕਾਰ ਨੇ ਸਾਡੇ ਗੁਰੂ ਸਾਹਿਬਾਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਇੱਕ ਚਰਚਾ ਸੱત્ર ਰੱਖਿਆ ਸੀਗਾ ਔਰ ਉਸ ਚਰਚਾ ਸੱਤਰ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਕਾਰਜਕ੍ਰਮ ਸੀ ਲੇਕਿਨ குருਆਂ ਦਾ ਸਨਮਾਨ ਮਹਾਪੁਰਸ਼ਾਂ ਦਾ ਸਨਮਾਨ ਇਹ ਜਿਹੜੀ ਠੱਗ ਬਜਾਰੀ ਵਾਲੇ ਰਾਜਨੀਤਿਕ ਕਰਨ ਲੋਗ ਆਏ ਆ ਉਹਨਾਂ ਨੂੰ ਸ਼ਾਇਦ ਇਹਨਾਂ ਦਾ ਇਹਨਾਂ ਦੀ ਕੁਰਬਾਨੀਆਂ ਦਾ ਮੋਲ ਨਹੀਂ ਪਤਾ ਕਿ ਇਹ ਸਾਡੇ ਦੁਨੀਆ ਦੇ ਵਿੱਚ ਇਹਨਾਂ ਗੁਰੂ ਸਾਹਿਬਾਨਾਂ ਦਾ ਕੀ ਮੋਲ ਆ ਔਰ ਉਸ ਗੱਲ ਦੀ ਤਵੱਜੋ ਨਾ ਦਿੰਦਿਆ ਹੋਇਆ ਸਦਨ ਦੀ ਮਰਿਆਦਾ ਨੂੰ ਭੰਗ ਕਰਦਿਆ ਹੋਇਆ ਤਾਰ-ਤਾਰ ਕਰਦਿਆ ਹੋਇਆ ਜਿਸ ਤਰੀਕੇ ਦੇ ਨਾਲ ਦਿੱਲੀ ਦੀ ਪੂਰਵ ਮੁੱਖ ਮੰਤਰੀ ਆਤਿਸ਼ੀ ਨੇ ਕਿੰਨੀ ਗੰਦੀ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਸਾਡੇ ਸਾਰੇ ਦੇ ਧਿਆਨ ਚ ਮੀਡੀਆ ਦੇ ਜਿਸ ਤਰੀਕੇ ਦੇ ਨਾਲ ਆਇਆ ਮੈਂ ਆਪਣੇ ਮੂੰਹੋਂ ਨਹੀਂ ਗੱਲ ਕਰਨਾ ਚਾਹੁੰਦਾ ਬੜੀ ਸ਼ਰਮਨਾਕ ਗੱਲ ਆ ਔਰ ਕੋਈ ਜਾਣ ਬੁਝ ਕੇ ਉਹਦੇ ਮੂੰਹ ਤੋਂ ਨਿਕਲੇ ਸ਼ਬਦ ਨਹੀਂ ਆ ਜਿਸ ਤਰੀਕੇ ਦੇ ਨਾਲ ਉਹਨੇ ਗੁਰੂ ਸਾਹਿਬਾਨ ਦੇ ਮਰਿਆਦਾ ਨੂੰ ਤਾਰ-ਤਾਰ ਕੀਤਾ ਉਹਨਾਂ ਦੇ ਲਈ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਇਹ ਆਮ ਆਦਮੀ ਪਾਰਟੀ ਦੀ ਸੋਚੀ ਸਮਝੀ ਸਾਜ਼ਿਸ਼ ਆ। ਔਰ ਸਭ ਨਾਲ ਵੱਡੀ ਹੈਰਾਨੀ ਦੀ ਗੱਲ ਅੱਜ 9 ਤਰੀਕ ਹੋ ਚੱਲੀ ਆ 3 ਦਿਨ ਉੱਪਰ ਹੋ ਗਏ। ਪੰਜਾਬ ਸਰਕਾਰ ਦੇ ਇੱਕ ਵੀ ਨੁਮਾਇੰਦੇ ਦਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਆਪਣੇ ਆਪ ਨੂੰ ਸੱਚਾ ਸਿੱਖ ਹੋਣ ਦੇ ਦਾਅਵੇ ਕਰਦਾ ਭਗਵੰਤ ਮਾਨ ਉਸ ਬੰਦੇ ਦੇ ਮੂੰਹ ਚੋਂ ਹਾਇ ਦਾ ਨਾਰਾ ਤੱਕ ਨਹੀਂ ਨਿਕਲਿਆ ਕਿ ਮੇਰੀ ਪਾਰਟੀ ਦੇ ਇੱਕ ਲੀਡਰ ਨੇ ਜੇ ਇਹ ਗਲਤ ਗੱਲ ਕੀਤੀ ਆ ਤਾਂ ਮੈਂ ਗੁਰੂ ਸਾਹਿਬਾਨ ਦੇ ਮੁਰ ਮਾਨ ਸਨਮਾਨ ਚ ਉਹਦਾ ਵਿਰੋਧ ਕਰਦਾ ਇਹ ਆਮ ਆਦਮੀ ਪਾਰਟੀ ਦਾ ਦੋਹਰਾ ਚਰਿੱਤਰ ਸੜਕਾਂ ਦੇ ਉੱਤੇ ਵੱਡੇ ਵੱਡੇ ਕਰੋੜਾ ਰੁਪਿਆ ਦੇ ਇਸ਼ਤਿਹਾਰ ਲਾਏ ਆ ਗੁਰੂ ਸਾਹਿਬਾਨਾਂ ਨੂੰ ਨਤਮਸਤਕ ਹੁੰਦਿਆ ਇਸ ਭਗਵੰਤ ਮਾਨ ਨੇ ਲੇਕਿਨ ਜਿਸ ਲੈ ਉਸੇ ਗੁਰੂ ਸਾਹਿਬਾਨ ਦੇ ਉਹਦੀ ਪਾਰਟੀ ਦੇ ਇੱਕ ਲੀਡਰ ਨੇ ਉਹਦੀ ਬੇਇੱਜ਼ਤੀ ਕੀਤੀ ਉਹਨਾਂ ਦੇ ਲਈ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਤਾਂ ਉਸ ਵਲੇ ਪੰਜਾਬ ਦੇ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਉਹ ਦਿੱਲੀ ਦੇ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਦੇ ਉਹਨੂੰ ਕੰਡਮ ਤੱਕ ਨਹੀਂ ਕੀਤਾ ਉਹਨੂੰ ਇਹ ਨਹੀਂ ਕਿਹਾ ਕਿ ਗਲਤ ਕੀਤਾ ਸੋ ਉਸ ਦੇ ਰੋਸ ਦੇ ਵਿੱਚ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਗਏ ਨੇ ਉਹ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਵੀ ਇਹ ਮੁਜ਼ਾਹਰਾ ਕੀਤਾ ਗਿਆ ਜਿਸ ਦੇ ਵਿੱਚ ਸਾਡੇ ਸੀਨੀਅਰ ਨੇਤਾ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ ਔਰ ਭੈਣ ਜੀਮੀਨੂ ਸੇਕੀ ਜੀ ਸਮੇਤ ਦਰਜਾ ਦਰਜਾ ਸਾਰੇ ਲੋਕ ਇੱਥੇ ਪਹੁੰਚੇ ਨੇ ਔਰ ਅਸੀਂ ਮੰਗ ਕਰਦੇ ਹਾਂ ਕਿ ਆਤਿਸ਼ੀ ਸਮੇਤ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮ ਐਲ ਏ ਉਸ ਦਿਨ ਵਿਧਾਇਕ ਵਿਧਾਨ ਸਭਾ ਦੇ ਵਿੱਚ ਸੀ ਜਿਨ੍ਹਾਂ ਨੇ ਇਹ ਘਿਣਾਉਣੀ ਹਰਕਤ ਕੀਤੀ ਆ ਸਾਰਜਨਿਕ ਰੂਪ ਤੇ ਨਾਲ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਕੇਜਰੀਵਾਲ ਵੀ ਭਗਵੰਤ ਮਾਨ ਸਨਏ ਦੇਸ਼ ਤੋਂ ਦੁਨੀਆ ਤੋਂ ਸਿੱਖ ਸਮਾਜ ਤੋਂ ਮਾਫੀ ਮੰਗੇ ਔਰ ਅੱਗੇ ਤੋਂ ਇਦਾਂ ਦੀ ਬੇਇੱਜ਼ਤੀ ਨਾ ਹੋਵੇ ਇਸ ਗੱਲ ਨੂੰ ਵੀ ਯਕੀਨੀ ਬਣਾਇਆ ਜਾਵੇ ਧੰਨਵਾਦ